ਡਰੋਨ ਆਏ ਸੀਗੇ, ਡਰੋਨ ਆਏ ਸੀ, ਕੀ ਆਇਆ ਸੀਗਾ ਮਤਲਬ?
ਇਹ ਭਾਈ ਡਰੋਨ ਆਏ ਸੀ, ਸੁਣਨ ਚ ਆਈ ਆ ਵੀ ਉੱਥੇ ਮੁੰਡੇ ਆਪਣੇ ਹੈਗੇ ਆ ਸੁਣਨ ਵਾਲੀ ਬਸਤੀ ਦੇ।
ਹਾਂ।
ਤੇ ਉਹ ਕਹਿੰਦੇ ਵੀ ਡਰੋਨ ਆਏ ਸੀ ਇੱਧਰੋਂ, ਆਪਣੇ ਪਾਕਿਸਤਾਨ ਸ਼ਰਾਰਤ ਕਰ ਰਿਹਾ। ਤੇ ਉਹਨਾਂ ਨੇ ਕੀ ਇੱਥੇ ਆਪਣੇ ਛਾਉਣੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਰੇ ਇੰਡੀਅਨ ਆਰਮੀ ਨੇ ਅੱਗੋਂ ਨਸ਼ਟ ਕਰ ਦਿੱਤੇ। ਤੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਹਰ ਜਿੰਨੇ ਵੀ ਹੈਗੇ ਨੇ, ਜੋ ਵੀ ਪਿੰਡ ਵਾਲੇ ਭਾਈ, ਸ਼ਹਿਰ ਵਾਲੇ, ਕੋਈ ਵੀ ਮੋਟਰਸਾਈਕਲ ਦੀਆਂ ਲਾਈਟਾਂ ਹੋ ਗਈਆਂ, ਹੁੱਲੜਬਾਜ਼ੀ ਨਾ ਕਰੋ, ਲਾਈਟਾਂ ਆਪਦੀਆਂ ਬੰਦ ਕਰਕੇ ਰੱਖੋ, ਰਾਤ ਦਾ ਸਮਾਂ ਟਪਾਓ ਤੇ ਸਵੇਰੇ ਆਪਦਾ
ਪ੍ਰਸ਼ਾਸਨ ਦਾ ਕਹਿਣਾ ਮੰਨਣਾ ਚਾਹੀਦਾ।
ਪ੍ਰਸ਼ਾਸਨ ਦਾ ਕਹਿਣਾ ਮੰਨੋ।
ਹਾਂ।
ਕਿਉਂ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਕਿ ਹਰ ਥਾਂ ਤੇ ਵੀ ਹਮਲੇ ਹੋ ਰਹੇ ਨੇ।
ਪਾਕਿਸਤਾਨ ਕਿਸੇ ਟਾਈਮ ਵੀ
ਪਾਕਿਸਤਾਨ ਕਿਸੇ ਪਾਸੋਂ ਵੀ ਕੁਛ ਵੀ ਕਰ ਸਕਦਾ।
ਹਰਕਤ ਕਰ ਸਕਦਾ ਹੈ।
ਹਰਕਤ ਕਰ ਸਕਦਾ ਹੈ। ਤੇ ਇਹ ਬੇਨਤੀ ਹੈ ਕਿ ਵੀਰੋ, ਹੁੱਲੜਬਾਜ਼ੀ ਨਾ ਕਰੋ। ਇਹ ਨਾ ਆਖੋ ਆ ਅੱਜ ਲੱਗੇ, ਕੱਲ੍ਹ ਲੱਗੇ, ਇਹ ਜੰਗ ਦਾ ਨਾਂ ਹੀ ਮਾੜਾ ਜੀ।
ਹੁਣ ਆਵਾਜ਼ ਜਿਹੜੀ ਕਿਸ ਤਰ੍ਹਾਂ ਦੀ ਆਈ?
ਇਹ ਆਵਾਜ਼ ਆਈ ਇਸ ਤਰ੍ਹਾਂ ਦੀ, ਮੈਂ ਕਹਿੰਦਾ ਵੀ ਕੋਈ ਕੰਨਾਂ 'ਚ ਉਂਗਲਾਂ ਨਹੀਂ ਪਾਈਆਂ ਜਾਂਦੀਆਂ।
ਧਮਾਕੇ ਪੈਂਦੇ ਸੀਗੇ?
ਧਮਾਕੇ ਪੈਂਦੇ ਸੀ।
ਅੱਛਾ।
ਹਾਂਜੀ।
ਠੀਕ ਹੈ।
ਐਵੇਂ ਬੇਵਕੂਫ ਹੈਗੇ ਐਵੇਂ। ਆ ਤਾਂ ਉੱਤੇ ਚੜੇ ਨੇ ਛੱਤ ਦੇ ਸੋਨੇ ਦਾ ਜਵਾਕ ਸਾਰੇ ਤੇ ਨਾ ਵੀ ਅੱਖਾਂ ਦੇ ਚੱਲ ਗਿਆ ਕੰਮ।
ਇੱਧਰੋਂ ਆ ਰਿਹਾ ਸੀ ਐਂ ਕਰਕੇ?
ਨਾ ਨਾ, ਇੱਧਰੋਂ ਆ ਰਿਹਾ ਸੀ।
ਹੈਂ?
ਹਾਂ।
ਆਇਆ ਇੱਧਰੋਂ ਹੀ ਹੈ ਵੈਸੇ।
ਹਾਂ, ਇੱਧਰੋਂ ਪਹਿਲਾਂ ਸ਼ਹਿਰ ਜਿਵੇਂ ਹੋਏ ਨਾ ਫੋੜੇ ਉਹਨਾਂ ਨੇ।
ਹਾਂ ਹਾਂ।
ਤੇ ਉਹ ਹੋ ਸਕਦਾ ਹੈ ਮੇਰੇ ਹਿਸਾਬ ਜਦੋਂ ਲਾਹੌਰ ਤੋਂ ਹੀ ਛੱਡੇ ਹੋਣ ਜਾਂ ਬਾਕੀ ਬਾਰਡਰ ਏਰੀਆ ਬਾਰੇ ਕੇ ਫਿਰੋਜ਼ਪੁਰ ਸੈਣੀ ਵਾਲੇ ਤੋਂ ਬੋਲਦੇ ਸੀ।
ਉਹ ਉੱਤੇ ਵੀ ਆ ਗਿਆ, ਉੱਤੇ ਵੀ। ਓ।
ਕਿੰਨੇ ਵਜੇ ਦੀ ਗੱਲ ਸਰ? ਕਿੰਨੇ ਲੋਕ ਜ਼ਖਮੀ, ਪਤਾ ਲੱਗਾ ਕੁਛ? ਤੁਹਾਡੇ ਮਦਰ ਵੀ ਨੇ?
ਉਹਨੇ ਕੀ ਦੇਖਿਆ ਸੀਗਾ ਆਪਾਂ ਜਿਹੜਾ ਹੋਇਆ ਸੀਗਾ?
ਇੱਥੇ ਆਪਣੇ?
ਹਾਂ ਹਾਂ।
ਅੱਜ ਪਤਾ ਨਹੀਂ ਬੰਬ ਸੀ ਜੋ ਫੋੜਿਆ ਇਹਨਾਂ ਨੇ।
ਹੁਣੇ ਕੁਛ ਹਾਂ।
ਇੱਥੋਂ ਸਿੱਧਾ ਹੀ ਦਿਖਾਈ ਦਿੱਤਾ, ਬੜਾ ਜਗਦਾ ਸੀ।
ਕਿੰਨੀ ਕੁ ਤੇਜ਼ ਰਫ਼ਤਾਰ ਸੀਗੀ?
ਬੜੀ ਤੇਜ਼ ਰਫ਼ਤਾਰ ਸੀ ਤੇ ਮੇਰੇ ਹਿਸਾਬ 'ਚ ਉੱਪਰ ਹੀ ਉਹਨੂੰ ਡਿਸਮਿਸ ਕਰਤਾ ਨੇ ਤੇ ਬਹੁਤ ਧਮਾਕਾ ਆਇਆ। ਪਹਿਲਾਂ ਸ਼ਹਿਰ ਵੱਲ ਫਿਰੋਜ਼ਪੁਰ ਤੋਂ ਦੋ ਤਿੰਨ ਧਮਾਕੇ ਆਏ।
ਪਹਿਲਾਂ ਉਧਰ ਧਮਾਕਾ ਹੋਇਆ?
ਹਾਂ, ਅਸੀਂ ਤਾਂ ਉਹ ਧਮਾਕੇ ਦੇਖਣ ਦੇ ਲਈ ਕੋਠੇ ਤੇ ਚੜ੍ਹੇ ਸੀ।
ਹਾਂ ਹਾਂ।
ਤੇ ਉਧਰ ਦੇਖਣ ਨੂੰ ਕੁਛ ਨਹੀਂ ਮਿਲਿਆ ਸੀ। ਜਦੋਂ ਇੱਧਰ ਨਿਗਾਹ ਮਾਰੀ ਨਾ, ਜਿਵੇਂ ਮੰਨ ਲਓ ਆਹ ਮਧਰਿਆ ਸਾਈਡ ਤੇ, ਉੱਪਰ ਛਾਉਣੀ ਉੱਪਰ ਹੀ ਹੋ ਗਿਆ।
ਹਾਂ ਹਾਂ। ਹਾਂ ਹਾਂ।
ਤੇ ਇੱਧਰ ਇੱਕ ਬਹੁਤ ਵੱਡੀ ਰੋਸ਼ਨੀ ਵਾਲਾ ਜਿਸ ਤਰ੍ਹਾਂ ਬੰਬ ਵਗੈਰਾ ਸੀ।
ਜਾ ਰਿਹਾ ਸੀਗਾ।
ਹਾਂ, ਤੇ ਉਹ ਉਹਨਾਂ ਨੂੰ ਤੋੜਿਆ ਜਦੋਂ ਤਾਂ ਬਹੁਤ ਖੜਾਕਾ ਆਇਆ।
ਹਿੰਦੁਸਤਾਨ ਨੇ ਇੱਥੇ ਬਲਾਸਟ ਕਰਤਾ ਲੱਗਦਾ।
ਹਾਂ, ਅਸੀਂ ਰਾਤ ਵੀ ਇੱਥੇ ਜਾਗਦੇ ਰਹੇ 3-4 ਵਜੇ ਤੱਕ, ਰਾਤ ਕੁਝ ਨਹੀਂ ਦੇਖਿਆ, ਲੇਕਿਨ ਹੁਣ ਤਾਂ ਵੈਸੇ ਹੀ ਅਜੇ ਤਾਂ ਜਾਗਣਾ ਸੀ, ਅਸੀਂ ਪਹਿਰਾ ਲਾਉਣਾ ਸੀ, ਪਹਿਲਾਂ ਹੀ ਉਹ ਚੱਲਣ ਲੱਗ ਗਿਆ ਬੰਬ।
ਫਟ ਗਿਆ।
ਹਾਂ, ਪਹਿਲਾਂ ਹੀ ਫਟ ਗਿਆ। ਹਾਂਜੀ। ਤੇ
ਹੁਣ BSF ਦੀ, ਆਪਣੇ ਆਰਮੀ ਦੀ ਕਿੱਦਾਂ ਸ਼ਲਾਘਾ ਕਰਦੇ? ਕੀ ਆਰਮੀ ਕਿਵੇਂ ਜੁਟੀ?
ਹਾਂ, ਆਪਣੇ ਇੰਡੀਅਨ ਆਰਮੀ ਬਹੁਤ ਵਧੀਆ ਮੂੰਹ ਤੋੜ ਜਵਾਬ ਦੇ ਰਹੀ ਏ। ਹਾਂ, ਕੋਈ ਨੁਕਸਾਨ ਨਹੀਂ ਹੋਣ ਦੇਣ ਦੀ।
ਠੀਕ।
ਜੋ ਵੀ ਆਂਦਾ ਉੱਤੇ ਹੀ ਉੱਤੇ ਹੀ ਉਹਨੂੰ ਖਤਮ ਕਰ ਦਿੰਦੀ ਏ।
ਠੀਕ।
ਤੇ ਬਹੁਤ ਸਲਾਮ ਹੈ ਆਪਣੀ ਇੰਡੀਅਨ ਆਰਮੀ ਨੂੰ।
ਬਲਾਸਟ ਤੇ ਉਹਦੇ ਕਿੰਨੇ ਪੇਸ਼ੈਂਟ ਹੈ ਸਰ, ਕਿੱਥੋਂ ਆਏ ਆ?
ਤਿੰਨ ਪੇਸ਼ੈਂਟ ਆਏ ਨੇ 5 ਐਮਏ, ਉੱਥੇ ਕੋਈ ਬਲਾਸਟ ਹੋਇਆ। ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਕਿ ਉੱਪਰੋਂ ਕੁਝ ਬੰਬ ਗਿਰਿਆ, ਬੰਬ ਜਾਂ ਉਹਦੀ ਤਰ੍ਹਾਂ ਦੀ ਕੁਝ ਚੀਜ਼ ਸੀ ਜਿਹਦੇ ਨਾਲ ਅੱਗ ਲੱਗ ਗਈ, ਕਾਫੀ ਧਮਾਕਾ ਹੋਇਆ, ਉਹਦੇ ਨਾਲ ਉਹ ਇੰਜਰ ਹੋ ਗਏ। ਲੋਕਾਂ ਨੇ ਆ ਕੇ ਉਹਨਾਂ ਨੂੰ ਕੱਢਿਆ ਤੇ ਤਿੰਨ ਪੇਸ਼ੈਂਟ ਆਏ ਨੇ ਸਾਡੇ ਕੋਲ। ਤਿੰਨਾਂ ਚੋਂ ਇੱਕ ਜਿਹੜੀ ਲੇਡੀ ਹੈ, ਉਹਦੇ ਕਾਫੀ ਜ਼ਿਆਦਾ ਬਰਨ ਨੇ, ਬਾਕੀ ਦੋ ਉਹਨਾਂ ਦੇ ਘੱਟ ਨੇ।
ਕੀ ਉਹ ਖਤਰੇ ਤੋਂ ਬਾਹਰ ਹੈ ਜਾਂ?
ਉਹ ਤਾਂ ਖਤਰੇ ਤੋਂ ਬਾਹਰ ਨਹੀਂ ਹੈ ਲੇਡੀ, ਬਾਕੀ ਦੋ ਠੀਕ ਠੀਕ ਹੈ, ਇੰਨਾ ਵੀ ਨਹੀਂ ਕਹਿ ਸਕਦੇ।
ਟੋਟਲ ਤਿੰਨ ਪੇਸ਼ੈਂਟ ਹੈ।
ਟੋਟਲ।
ਸਰ, ਕਿੱਥੋਂ ਦੇ ਨੇ?
5 ਐਮਏ ਦੇ।
ਉਹ ਡਰੋਨ ਨੇ ਨਾ, ਡਰੋਨ ਇਹ ਉੱਤੋਂ ਬੱਦਲ ਨੇ, ਉਹਨੂੰ ਤਾਂ ਪਤਾ ਨਾ ਮੈਂ ਡਿਟੈਕਟ ਕਰਨਾ ਨੇ। ਹੋਰ।